ਫਾਦਰ, ਇੱਕ ਮਿੰਟ ਜੀ, ਇੱਕ ਇੱਕ ਮਿੰਟ ਭੈਣ ਜੀ, ਜਦੋਂ ਫਾਦਰ ਸ਼ਰੇਆਮ ਇਹ ਗੱਲ ਕਵੇ, ਇੱਕ ਮਿੰਟ ਬੀਬੀ ਜੀ, ਮੇਰੇ ਬੀਬੀ ਜੀ, ਇੱਕ ਮਿੰਟ ਬੀਬਾ ਜੀ, ਇੱਕ ਪਹਿਲਾਂ ਮੇਰੀ ਵੀ ਗੱਲ ਸੁਣ ਲਓ, ਇੱਕ ਮਿੰਟ ਪਹਿਲਾਂ ਮੇਰੀ। ਜਦੋਂ ਫਾਦਰ ਕੋਈ ਤੋਂ ਇਹ ਗੱਲ ਤੇ ਕਵੇ ਵੀ ਮੈਂ ਪਹਿਲਾਂ ਲੀਡਰ ਨਹੀਂ, ਮੈਂ ਹੋਰ ਵੀ ਬਹੁਤ ਕੁਝ ਰਿਹਾ, ਮੈਂ ਗੁੰਡਾ ਵੀ ਰਿਹਾ, ਇਹਦਾ ਮਤਲਬ ਉਹ ਆਪਣੇ ਮੁੰਡੇ ਦੀ ਸਪੋਰਟ ਕਰਦਾ। ਉਹਨੇ ਕਿਹਾ ਕਿ ਨਹੀਂ ਕਿਹਾ? ਉਹਨੇ ਕਿਹਾ ਕਿ ਨਹੀਂ ਕਿਹਾ ਜੀ?
ਪੰਜਾਬ ਸਰਕਾਰ ਨੇ ਤਾਂ ਵਾਅਦਾ ਕੀਤਾ ਹੋਇਆ ਉਹ ਤੋਂ ਜਿੱਤੀ
ਤੁਹਾਡਾ ਕੁਐਸਚਨ ਹੈ ਪੰਜਾਬ ਜਿਹੜੇ
ਯਾਰ ਪੰਜਾਬ ਸਰਕਾਰ ਦੀ ਥੋੜੀ ਗੱਲ ਕਰਦੇ
ਨਹੀਂ।
ਸਵਾਲ
ਆ, ਮੈਂ ਤਾਂ ਸੈਂਟਰ ਨਾਲ ਗੱਲ ਕਰ ਰਿਹਾ ਡਾਕਟਰ ਸਾਹਿਬ, ਤੁਸੀਂ ਪੰਜਾਬ ਸਰਕਾਰ ਨੂੰ ਬਾਅਦ ਚ ਸੋਚਾਂਗੇ।
ਅੱਛਾ ਅੱਛਾ ਅੱਛਾ
ਨਹੀਂ ਨਹੀਂ, ਜਿਹੜੇ ਪੰਜਾਬ ਦੇ ਮਸਲੇ ਆ।
ਅਸੀਂ ਪੰਜਾਬ ਸਰਕਾਰ ਨਾਲ ਜਿਹੜੇ ਅੱਜ ਸਾਡੇ
ਸਰਦਾਰ
ਡਾਕਟਰ ਸਾਹਿਬ, ਇੱਕ ਮਿੰਟ, ਇੱਕ ਮਿੰਟ।
ਮੁੱਦੇ ਅੱਜ ਸਾਡੇ ਮੁੱਦੇ ਕੇਂਦਰ ਵਾਲੀ ਸਰਕਾਰ ਨਾਲ ਹੈ। ਮੈਂ ਇਹ ਸਵਾਲ ਬੇਨਤੀ ਕੀਤੀ ਸੀ ਵੀ ਪੁਰਾਣੀ ਪੈਨਸ਼ਨ।
ਇਹ ਤੁਹਾਡੀ ਪੈਨਸ਼ਨ ਜਿਹੜੀ ਹੈ ਸੈਂਟਰ ਨੇ ਦੇਣੀ ਹੈ, ਪੰਜਾਬ ਸਰਕਾਰ ਨਹੀਂ ਦਿੰਦੀ।
ਹਾਂਜੀ, ਪੰਜਾਬ ਸਰਕਾਰ ਦਾ ਉਹ ਲਾਗੂ ਕਰੂਗੀ ਜੋ ਸੈਂਟਰ 'ਚ ਫੈਸਲਾ ਆਊਗਾ।
ਨਹੀਂ, ਇਹ ਨਹੀਂ ਹੈ।
ਨਹੀਂ, ਉਹਨਾਂ ਵਾਅਦਾ ਕੀਤਾ ਹੈ।
ਬਦਕਿਸਮਤੀ ਆ, ਬਦਕਿਸਮਤੀ ਆ, ਸਾਡੀਆਂ ਬਹੁਤ ਸਾਰੀਆਂ ਭੈਣਾਂ, ਬਹੁਤ ਸਾਰੇ ਸਾਡੇ ਵੀਰ ਖੜੇ ਆ ਜਿਹੜੇ ਕਿ ਐਨਪੀਐਸ ਐਨਪੀਐਸ ਦੇ ਥੱਲੇ ਆ।
ਮੈਂ ਵੀ ਤੁਹਾਡੇ ਨਾਲ ਹਾਂ,
ਇਹ ਫਿਰ ਤੁਹਾਨੂੰ ਤਾਂ ਮਿਲ ਜਾਣੀ ਆ। ਦੂਈ ਦਾ ਜੇ ਕਿਤੇ ਬਾਈ ਚਾਂਸ ਗਲਤੀ ਨਾਲ ਜਿੱਤਣ ਨਹੀਂ ਦੇਣਾ ਵੈਸੇ, ਜੇ ਤੁਸੀਂ ਕਿਤੇ ਗਲਤੀ ਨਾਲ ਜਿੱਤ ਗਏ, ਤੁਸੀਂ ਤਾਂ ਜਿੱਦਣ ਤੁਸੀਂ ਤਾਂ ਜਿੱਦਣ ਸਹੁੰ ਖਾ ਲਈ, ਤੁਹਾਨੂੰ ਪੰਦਰਾਂ ਹਜ਼ਾਰ ਰੁਪਈਆ ਮੋਬਾਈਲ ਦਾ ਮਿਲਣਾ ਮਹੀਨੇ ਦਾ, ਪੈਟਰੋਲ ਦਾ ਤੁਹਾਨੂੰ ਖਰਚਾ ਵਾਧੂ।
ਫਿਰ ਮੈਂ ਤੁਹਾਡੇ ਨਾਲ ਖੜੀ ਹੋਊਂਗੀ। ਦੇਖੋ, ਮੈਂ ਮੈਂ ਤੁਹਾਨੂੰ ਇੱਕ ਮੈਂ ਤੁਹਾਡੀ ਗੱਲ ਦੱਸਾਂ, ਬੇਨਤੀ ਕਰਾਂ, ਹਰ ਇਨਸਾਨ ਇੱਕੋ ਜਿਹਾ ਨਹੀਂ ਹੁੰਦਾ।
ਤੁਹਾਡਾ ਤਾਂ ਰੌਲਾ ਛੱਡੋ ਤੁਸੀਂ ਤੁਸੀਂ ਤੁਹਾਡੀ ਪੈਨਸ਼ਨ ਦਾ ਤੁਹਾਡਾ ਤਾਂ ਜੇ ਗੂਠੇ ਲਾਉਣ ਵਾਲਾ ਵੀ ਬਣ ਜਾਏ, ਤੁਹਾਡਾ ਤਾਂ ਪਾਰਟੀਆਂ ਕਿਸੇ ਦੀਆਂ ਵੀ ਗੂਠੇ ਲਾਉਣ ਵਾਲਾ ਵੀ ਬਣ ਗਿਆ, ਉਹਦੀ ਤਾਂ ਬਣ ਗਈ ਪੈਨਸ਼ਨ, ਉਹਦਾ ਤਾਂ ਰੌਲਾ ਹੀ ਕੋਈ ਨਹੀਂ।
ਦੇਖੋ, ਜੇ ਤੁਸੀਂ ਜੇ ਜੇ ਤੁਸੀਂ ਗੱਲ ਕਰਨੀ ਨਾ, ਧਿਆਨ ਨਾਲ ਸੁਣੋ ਮੇਰੀ।
ਸਮਝੇ ਕਿ ਨਹੀਂ?
ਅਬ ਮੈਂ ਅਸੀਂ ਮੈਂ ਤੇ ਸੋਮ ਪ੍ਰਕਾਸ਼ ਅਸੀਂ ਸਾਰਿਆਂ ਦੀ ਸੇਵਾ ਹੀ ਕਰਦੇ ਹਾਂ। ਉਹਨਾਂ ਦੀ ਤਨਖਾਹ ਜਿਹੜੀ ਸਾਰੀ ਮਿਲਦੀ, ਮੈਂ ਸਮਾਜ ਚਲਾਉਂਦੀ ਆ, ਮੈਂ ਕੁਛ ਨਹੀਂ।
ਇਹ ਤਾਂ ਹੁਣ ਸਾਨੂੰ ਕੀ ਪਤਾ, ਅਸੀਂ ਕੀ ਕਰੀਏ?
ਇਹ ਤੁਸੀਂ ਫਗਵਾੜੇ ਜਾ ਕੇ ਪੁੱਛ ਕੇ ਆਓ।
ਅਸੀਂ ਤਾਂ ਅੱਜ ਬੈਠੇ ਬਾੜੀਏ,
ਅਸੀਂ ਤਾਂ ਜੀ
ਦੇਖੋ ਜੀ,
ਅਸੀਂ ਤਾਂ ਬਾੜੀਏ ਤੁਸੀਂ
ਪੰਜਾਂ ਸਾਲਾਂ 'ਚ ਕਦੀ ਦੇਖੇ ਨਹੀਂ
ਮੈਂ ਤਾਂ ਇਹ ਕਿਹਾ
ਪੁੱਛ ਕੀ ਪੁੱਛਣਾ।
ਸੋਮ ਪ੍ਰਕਾਸ਼, ਕਿੱਥੇ ਤੁਸੀਂ ਸੇਵਾ ਕਰਦੇ ਹੋ, ਕਿੱਥੇ ਨਹੀਂ ਕਰਦੇ।
ਹਰ ਇੱਕ ਨੂੰ ਇੱਕੋ ਤਰ੍ਹਾਂ
ਇੱਥੇ ਵੋਟਾਂ ਮੰਗਣ ਆਏ ਅਗਲਾ ਸਵਾਲ ਕੀ ਹੈ?
ਇੱਕ ਮਿੰਟ ਬੀਬੀ ਜੀ,
ਇੱਥੇ ਸਾਡੇ
ਇੱਧਰ
ਰੇਲ ਰੇਲ ਵੇਚਤੀ ਭਾਜਪਾ ਨੇ, ਭੇਲ ਵੇਚ ਦਿੱਤੀ, ਜੇਲ੍ਹ ਵੇਚ ਦਿੱਤੀ।
ਡਾਕਟਰ ਸਾਹਿਬ, ਇਦਾਂ ਨਹੀਂ ਲੰਘਣ ਦੇਣਾ ਅਸੀਂ, ਐਵੇਂ ਨਾ ਭੁਲੇਖੇ ਚ ਰਹੋ।
ਕਿਉਂ ਸ਼ਰੇਆਮ ਰੇਲ ਤੇ
ਗੱਲ ਅਸੀਂ ਇੱਕ ਇੱਕ ਸਵਾਲ ਲੈਣੇ ਆ,
ਉਹ ਯਾਰ,
ਅਡਾਨੀਆਂ ਦਾ ਬੋਰਡ ਲੱਗਾ ਹੋਇਆ, ਅਡਾਨੀਆਂ ਦਾ ਬੋਰਡ ਸ਼ਰੇ ਤੇ ਭਾਰਤੀ
ਅਸੀਂ ਬੜੇ ਅਸੀਂ ਬੜੇ ਧੀਰਜ ਨਾਲ ਜਵਾਬ ਲੈ ਰਹੇ ਹਾਂ ਸਾਰੇ ਸਵਾਲਾਂ ਦੇ, ਸਮਝੇ?
ਅਸੀਂ ਅ- ਅਸੀਂ ਕੋ
ਸਟੀਲ ਲਿਮਟਿਡ
ਠੀਕ ਆ?
ਬੋਲ ਰਹੇ
ਉਹ ਵੇਚ ਦਿੱਤਾ, ਪੈਟਰੋਲ ਤੀਹ ਰੁਪਏ ਤੋਂ
ਨਹੀਂ, ਮੈਂ ਧੱਕਾ ਨਾ ਸਾਨੂੰ ਦਿਓ ਤੁਸੀਂ।
ਧੱਕਾ ਕਿਦਾ ਧੱਕਾ ਕੌਣ ਦੇ ਰਿਹਾ?
ਲੈ ਕੇ ਤਿੰਨ ਸੌ ਰੁਪਏ ਤੱਕ ਹੋ ਗਿਆ ਜੀ ਤੁਹਾਡੇ।
ਡੀਸੀ ਸਾਹਿਬ, ਤੁਸੀਂ ਹੱਦ ਕਰਦੇ ਹਾਂ।
ਹਾਂ, ਕੋਈ ਗੱਲ ਨਹੀਂ ਵੀ ਜੇ ਨਹੀਂ ਰੋਕ ਸਕਦੇ ਤੁਸੀਂ
ਅਡਾਨੀਆਂ ਦੀ ਗੱਲ ਕਰ ਲਓ।
ਸਾਰਾ ਕੁਝ ਤਾਂ ਤੁਸੀਂ ਵੇਚ ਦਿੱਤਾ, ਸਾਰਾ ਕੁਝ ਵੇਚਤਾ ਭਾਜਪਾ ਨੇ।
ਉਹ ਕਾਰਵਾਈ ਕਰ ਲਓ। ਦੇਖ ਵੀਰ, ਜੇ ਅਸੀਂ ਰਸਤਾ ਨਹੀਂ ਰੋਕ ਸਕਦੇ ਜਿਹੜਾ ਤੁਹਾਡਾ ਕਾਨੂੰਨ ਕਹਿੰਦਾ
ਜਾਂ ਤਾਂ ਨਾ ਇੱਕ ਜਣਾ ਰੱਖਿਆ ਕਰੋ ਵੀ ਇਹੀ ਬੰਦਾ
ਆ ਇੱਧਰ ਕਰ ਲਓ।
ਉਹ ਆਪਾਂ ਪਲੀਜ਼, ਉਹ ਬੜਾ ਵਧੀਆ ਸੁਣ ਰਹੇ ਆ, ਸੁਣ ਲੈਣ ਦਿਓ ਉਹਨਾਂ ਨੂੰ।
ਬੋਲੂਗਾ ਸਾਡਾ, ਇੱਕ ਜਣਾ ਰੱਖਿਆ ਕਰੋ, ਇੱਕ ਬੰਦਾ ਸਵਾਲ ਕਰੂਗਾ, ਉਹੀ ਜਵਾਬ ਦੇਊਗਾ।
ਇੱਕ ਇੱਕ ਜਣਾ ਬੋਲੋ ਨਾ ਫਿਰ, ਇੱਕ ਇੱਕ ਜਣਾ।
ਮੇਰੇ ਇੱਕ ਸਵਾਲ ਦਾ ਜਵਾਬ ਦਿਓ। ਕੇਂਦਰ ਦੀ ਮੋਦੀ ਸਰਕਾਰ ਨੇ ਕਾਰਪੋਰੇਟਰਾਂ ਦਾ ਪੰਦਰਾਂ ਲੱਖ ਕਰੋੜ ਰੁਪਈਆ ਮਾਫ ਕੀਤਾ, ਕਿਸਾਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕੀਤਾ?
ਹੂੰ ਹੂੰ
ਇਹ ਸੋਮ ਪ੍ਰਕਾਸ਼ ਜੀ ਨਾਲ ਹੀ ਸੀ, ਦੱਸਿਓ ਜਰਾ।
ਦੇਖੋ, ਮੈਂ ਤੁਹਾਨੂੰ ਇਹੀ ਕਹਿਣਾ, ਮੈਂ ਮੈਂ ਤੁਹਾਨੂੰ ਦੱਸਿਆ ਕਿ ਅਜੇ ਕਰਦੇ
ਆ ਕੱਲ ਕੱਲ ਤੁਹਾਡਾ ਨੀਰਵ ਮੋਦੀ ਕਹਿੰਦਾ ਵੀ ਸੀਗਾ ਵੀ ਨਾਲ ਮੇਰੇ ਸਤਾਰਾਂ ਬੰਦੇ ਨਾਲ ਵਾ ਜਾਣੀ।
ਜੀ, ਮੇਰਾ
ਨੀਰਵ ਮੋਦੀ ਨੇ ਆਪ ਮੰਨਿਆ ਇੰਗਲੈਂਡ 'ਚ।
ਆਪਾਂ ਅੰਡਾਨੀਆਂ ਦੀ ਗੱਲ ਕਰਦੇ ਆ, ਠੀਕ ਹੈ ਨਾ, ਵੀ ਇਹਨਾਂ ਦੇ ਆਹ ਕਰਤਾ, ਇਹਨਾਂ ਦਾ ਉਹ ਕਰਤਾ।
ਹਾਂਜੀ।
ਆਪਾਂ ਵੀ ਤਾਂ ਉਹਨਾਂ ਦੇ ਕੋਲੇ ਹੀ ਜਾਂਦੇ, ਉਹਨਾਂ ਦੇ ਗਡਾਊਨਾਂ 'ਚ ਕਣਕ ਸੁੱਟਦੇ ਆ ਨਾ।
ਬਿਲਕੁਲ ਨਹੀਂ ਸਿੱਟੀ ਕਿਸੇ ਨੇ ਐਸ ਸਾਲ। ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਬਿਲਕੁਲ ਐਸ ਐਸ ਸਾਲ ਕਿਸੇ ਨੇ ਕਿਸੇ ਨੇ ਸਿੱਟੀ, ਕਿਸੇ ਕਿਸੇ ਨੇ
ਸਾਡੇ ਸਾਡੇ ਸਵਾਲ, ਇੱਕ ਮਿੰਟ, ਇੱਕ ਮਿੰਟ ਸਾਡੇ ਸਾਡੇ ਸਵਾਲ ਦਾ ਜਵਾਬ ਇਹ ਨਹੀਂ।
ਐਤਕੀ ਕਿਸੇ ਨੇ ਨਹੀਂ ਸਿੱਟੀ।
ਤੁਹਾਡੇ ਸਵਾਲ ਮੇਰੇ ਕੋਲ ਸਾਰੇ ਆ, ਪਰਮਾਤਮਾ ਕਰੇ ਮੈਨੂੰ ਮੌਕਾ ਮਿਲੇ, ਮੈਂ ਇੱਕ ਇੱਕ ਸਵਾਲ ਦਾ ਤੁਹਾਡੇ
ਅਸੀਂ ਕਹਿੰਦੇ ਪਰਮਾਤਮਾ ਜੀ ਭਾਜਪਾ ਨੂੰ ਮੌਕਾ ਨਾ ਮਿਲੇ, ਸੱਚੇ ਪਾਤਸ਼ਾਹ ਭਾਜਪਾ ਨੂੰ ਮੌਕਾ ਨਾ ਮਿਲੇ, ਇਹਨੇ ਦੇਸ਼ ਵੇਚ ਕੇ ਖਾ ਜਾਣਾ ਲੋਕ ਭਾਜਪਾ ਨੂੰ।
ਜਿਹੜਾ ਬੀਬੀ ਜੀ ਮੇਰੀ ਉਹ ਗੱਲ ਹੁੰਦੀ ਆ ਯਾਰ।
ਆ ਮੁਲਾਜ਼ਮਾਂ ਨੂੰ ਮੁਲਾਜ਼ਮਾਂ ਨੂੰ ਮੇਰੀ ਸਾਡੀ ਬੇਨਤੀ ਆ,
ਜਿਹੜਾ ਇਹ
ਸਾਲ ਦਾ ਨੁਕਸਾਨ
ਭਾਜਪਾ ਨੂੰ ਵੋਟਾਂ ਨਾ ਪਾਇਓ, ਜਿਹਨੂੰ ਮਰਜ਼ੀ ਪਾ ਦਿਓ।
ਇੱਕ ਮਿੰਟ ਯਾਰ, ਕੀ ਉਹ ਸੁਣਨੇ ਨਹੀਂ ਦੇਣਾ ਦਾ ਕਿਸੇ ਦੀ ਗੱਲ ਨੂੰ।
ਸੁਣਨ ਨਹੀਂ ਦਿੰਦੇ ਨਾ, ਗੱਲ ਤਾਂ ਇਹ
ਬੀਬੀ ਜੀ, ਜਿਹੜਾ ਇਹ ਨਹੀਂ ਸਵਾਲ ਪਾਇਆ, ਉਹ ਚੱਲ ਨਾ ਜਿਤਾਈ ਯਾਰ, ਸੁਣ ਲਓ।
ਭਾਜਪਾ ਨਹੀਂ ਜਿੱਤਣੀ ਚਾਹੀਦੀ, ਦੇਸ਼ ਗਿਆ ਜਾਂ ਜਿੱਤ ਗਈ ਤਾਂ।
ਸਾਡੀ ਬੇਨਤੀ ਹੈ, ਜਿਹੜਾ ਇਹਨਾਂ ਨੇ ਤੁਹਾਡੇ ਮੂਹਰੇ ਸਵਾਲ ਕੀਤਾ ਵੀ ਜੇ ਪੰਦਰਾਂ ਲੱਖ ਕਰੋੜ ਰੁਪਈਆ ਉਹ ਵੱਡੇ ਵੱਡੇ ਕਾਰਪੋਰੇਟਾਂ ਦਾ ਮੁਆਫ ਹੋ ਸਕਦਾ, ਪਹਿਲਾਂ ਮੇਰੀ ਬੇਨਤੀ ਸੁਣ ਲਓ, ਪੰਦਰਾਂ ਲੱਖ ਰੁਪਈਆ ਜੇ ਵੱਡੇ ਵੱਡੇ ਕਾਰਪੋਰੇਟਾਂ ਦਾ ਮਾਫ ਹੋ ਸਕਦਾ, ਸਾਡੇ ਇੰਡੀਆ ਦਾ ਕਿਸਾਨਾਂ ਮਜ਼ਦੂਰਾਂ ਦਾ ਟੋਟਲ ਇੱਕ ਲੱਖ ਕਰੋੜ ਤੋਂ ਘੱਟ ਰੁਪਈਆ ਬਣਦਾ, ਉਹ ਕਿਉਂ ਨਹੀਂ ਮਾਫ ਹੋ ਸਕਦਾ?
ਆ, ਮੈਂ ਸਾਰੇ ਲੈ ਲਏ। ਮੈਂ ਮੈਂ ਤੁਹਾਨੂੰ ਦੱਸਿਆ ਵੀ ਹਾਂਜੀ। ਹੂੰ
ਜਦੋਂ ਪੰਦਰਾਂ ਲੱਖ ਕਰੋੜ ਰੁਪਈਆ ਮਾਫ ਕਰਨ ਦਾ ਫੈਸਲਾ ਹੁੰਦਾ ਸੀ, ਉਸ ਵੇਲੇ ਕੈਬਨਿਟ ਦੇ ਵਿੱਚ ਮਾਨਯੋਗ ਸੋਮ ਪ੍ਰਕਾਸ਼ ਜੀ ਨੇ ਮੋਹਰ ਲਾਈ ਹੋਆ ਨਾਲ।
ਸੋਮ ਪ੍ਰਕਾਸ਼ ਜੀ ਨੇ ਮੁੱਦੇ ਚੁੱਕੇ ਨਾ ਤੁਹਾਡੇ ਸਾਰੇ, ਔਰ ਜਿਹੜੀ ਜਿਹੜਾ ਬੋਲਣਾ ਹੁੰਦਾ ਉਹ ਉੱਪਰ ਵਾਲੀ ਲੀਡਰਸ਼ਿਪ ਨੇ ਬੋਲਣਾ ਹੁੰਦਾ, ਠੀਕ ਹੈ?
ਮੈਂ ਜਿਹੜੀ ਹੈ ਤਾਂ ਮੋਹਰ ਲੈ ਕੇ ਪਾਸ ਹੋਏ ਉਹ ਤਾਂ ਮੈਂ ਤਾਂ ਮੇਰੀ ਵੀ ਸੁਣੋ, ਇੱਕ ਸਧਾਰਨ ਐਮਪੀ
ਤੁਸੀਂ ਕੋਈ ਵੀ ਤੁਹਾਡੇ ਕਿਸਾਨ ਵੀਰ ਜਾ ਕੇ ਕਹਿ ਦੇਣ ਵੀ ਸੋਮ ਪ੍ਰਕਾਸ਼ ਜੀ
ਮੈਡਮ ਜੀ,
ਬੀਬੀ
ਨੇ ਤੁਹਾਨੂੰ ਸਾਥ ਨਹੀਂ ਦਿੱਤਾ।
ਮੈਡਮ ਜੀ, ਮੈਡਮ ਜੀ, ਇਹ ਦੱਸੋ ਕਿ ਮੈਡਮ
ਤਸੱਲੀ ਨਹੀਂ ਹੋਈ ਇਸ ਗੱਲ ਨੂੰ, ਮੇਰੀ ਤਸੱਲੀ ਨਹੀਂ।
ਦੇਖੋ, ਮੈਨੂੰ ਜਦੋਂ ਜੇ ਪਰਮਾਤਮਾ ਨੇ
ਜੀ ਪਲੀਜ਼, ਮੈਡਮ ਜੀ,
ਅਸੀਂ
ਮੌਕਾ ਦਿੱਤਾ, ਮੈਂ ਤੁਹਾਡੇ ਨਾਲ ਖੜੀ ਮਿਲੂੰਗੀ, ਹਰ ਇੱਕ ਗੱਲ ਦਾ ਜਵਾਬ ਦਵਾਂਗੀ।
ਪਰਮਾਤਮਾ ਨੇ ਨਹੀਂ ਕਿਸੇ ਨੇ ਵੀ ਦੇਣਾ, ਲੋਕਾਂ ਨੇ ਦੇਣਾ,
ਮੈਡਮ ਜੀ,
ਅਸੀਂ ਤਾਂ ਸਾਥ
ਲੋਕ ਦੇਣਗੇ ਤਾਂ ਦੇਣਗੇ, ਪਰਮਾਤਮਾ ਦੇ ਕਾਹਨੂੰ
ਉਹਦੀ
ਮੰਨਦੇ,
ਬੈਠੇ ਆਪਾਂ।
ਕਿਰਪਾ ਉਹਦੀ ਹੁੰਦੀ ਹੈ
ਉਹ ਨਾ ਨਾ
ਤਾਂ ਸਾਥ ਮੰਨ। ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ
ਤੁਹਾਡੇ ਤੇ ਵੀ ਔਰ ਮੇਰੇ ਤੇ ਵੀ। ਉਹਦੇ ਹੁਕਮ ਤੋਂ ਬਗੈਰ ਅਸੀਂ ਕੁਝ ਨਹੀਂ ਕਰ
ਜਿਹੜਾ ਮੇਰਾ ਸਵਾਲ ਫਿਰ ਉੱਥੇ ਖੜਾ
ਬੀਬੀ ਜੀ,
ਸਕਦੇ।
ਸਾਡਾ ਸਵਾਲ ਤਾਂ ਮੰਨਿਆ ਨਹੀਂ ਤੁਸੀਂ।
ਆ, ਮੇਰਾ ਸਵਾਲ ਫਿਰ ਉੱਥੇ ਖੜਾ, ਕੀ ਕਿਸਾਨਾਂ ਦਾ ਜਿਹੜਾ ਕਰਜ਼ਾ ਮਾਫ ਨਹੀਂ ਹੋਇਆ, ਇਹ ਚੰਗੀ ਇਹ ਚੰਗਾ ਹੋਇਆ ਜਾਂ ਮਾੜਾ ਹੋਇਆ, ਇਹ ਦੱਸੋ।
ਮੈਂ ਤੁਹਾਨੂੰ ਕਿਹਾ ਵੀ
ਚਲੋ ਇਹ ਦੱਸ ਦਿਓ।
ਦੇਖੋ, ਮੈਂ ਇਸ ਸਵਾਲ ਦਾ ਚੰਗਾ ਮਾੜੇ ਦੀ ਆਪਾਂ ਬਾਅਦ ਚ ਗੱਲ ਕਰਾਂਗੇ, ਜਦੋਂ ਉਹ ਸਾਨੂੰ ਜਵਾਬ ਦਊਗੇ ਕਿ ਉਹਨਾਂ
ਇਹ ਇਹ ਕੇਂਦਰ ਸਰਕਾਰ ਦਾ ਫੈਸਲਾ ਚੰਗਾ ਸੀ?
ਨਹੀਂ ਚਲੋ ਤੁਸੀਂ
ਨੇ ਚੰਗਾ ਜਵਾਬ ਦਿੱਤਾ ਕਿ ਮਾੜਾ ਦਿੱਤਾ।
ਬੀਬੀ ਜੀ, ਇਹ
ਕੇਂਦਰ ਸਰਕਾਰ ਨੇ
ਤੁਸੀਂ ਇੰਨਾ ਦਾ ਕਹਿ ਦਿਓ ਪਾਰ ਹੋਇਆ।
ਇੱਕ ਮਿੰਟ ਜੀ, ਇੱਕ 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 ਮਿੰਟ, ਇੱਕ ਮਿੰਟ, ਇੱਕ ਮਿੰਟ ਜੀ।
ਪੰਦਰਾਂ ਲੱਖ ਰੁਪਇਆ ਮਾਫ ਕੀਤਾ, ਕਿਸਾਨਾਂ ਦਾ ਡੇਢ ਲੱਖ ਕਰੋੜ ਰੁਪਇਆ ਨਹੀਂ ਮਾਫ ਨਹੀਂ ਕੀਤਾ।
ਬੀਬੀ ਜੀ, ਤੁਸੀਂ ਕਹਿੰਦਾ ਜੀ ਵੀ ਸੋਮ ਪ੍ਰਕਾਸ਼ ਤੁਹਾਡੇ ਨਾਲ ਖੜੇ ਕਿ ਨਹੀਂ ਖੜੇ?
ਬਿਲਕੁਲ ਖੜੇ ਆ, ਤੁਹਾਡੇ ਨਾਲ ਖੜੇ ਹੋਏ ਆ।
ਇੱਕ ਇੱਕ ਬਿਆਨ ਦਿੱਤਾ ਹੁੰਦਾ, ਇੱਕ ਬਿਆਨ ਆ ਜਦੋਂ
ਇੱਥੇ ਦੱਸ ਦਿਓ,
ਉਹਨਾਂ ਨੇ
ਸ਼ੁਭ ਕਰਨ ਮਰਿਆ ਉੱਥੇ ਸਾਰਾ ਇੱਕ ਬਿਆਨ ਪੰਜਾਬ ਦੇ
ਇੱਥੇ ਦੱਸ ਦਿਓ ਯਾਰ, ਉਹਨਾਂ ਨੂੰ ਰੌਲਾ ਪਾਉਂਦਾ।
ਹਰ ਮੀਟਿੰਗ 'ਚ ਹਰ ਮੀਟਿੰਗ 'ਚ ਨਾਲ ਖੜਦੇ।
ਭਾਜਪਾ, ਇੱਕ ਮਿੰਟ, ਪੰਜਾਬ ਦੇ ਭਾਜਪਾ ਦੇ ਕਿਸੇ ਇੱਕ ਲੀਡਰ ਨੇ ਪੰਜਾਬ ਦੇ ਹਿੱਤ ਵਿੱਚ ਇੱਕ ਬਿਆਨ ਦਿੱਤਾ ਹੁੰਦਾ ਤੇ ਅਸੀਂ ਤੁਹਾਡੇ ਨਾਲ ਖੜੇ ਸੀ।
ਚਲੋ
ਦੱਸੋ ਕਿੱਥੇ ਸੋਮ ਪ੍ਰਕਾਸ਼ ਜੀ ਨੇ ਬਿਆਨ ਦਿੱਤਾ?
ਮੈਂ
ਕਿਹੜੇ ਭਾਜਪਾ ਲੀਡਰ ਨੇ ਪੰਜਾਬ ਦੇ ਹੱਕ ਵਿੱਚ ਬਿਆਨ ਦਿੱਤਾ?
ਇਹ ਤੁਸੀਂ ਇਹ ਤੁਸੀਂ ਆਪਣੇ ਲੀਡਰਾਂ ਨੂੰ ਪੁੱਛ ਸਕਦੇ ਹੋ ਕਿ ਸੋਮ ਪ੍ਰਕਾਸ਼ ਜੀ ਨੇ ਸਾਥ ਦਿੱਤਾ ਕਿ ਨਹੀਂ।
ਕਿਹੜੇ ਭਾਜਪਾ ਲੀਡਰ ਨੇ ਸਾਡੇ ਕਿਸਾਨਾਂ ਦੇ ਕਤਲ ਦੇ ਉਹਨਾਂ ਦੇ ਵਿਰੋਧ ਵਿੱਚ ਬਿਆਨ ਦਿੱਤਾ? ਕੋਈ ਇੱਕ ਦੱਸ ਦਿਓ ਜੀ।
ਇਹ ਤੁਸੀਂ ਆਪਣੇ ਹੁਸ਼ਿਆਰਪੁਰ ਹਲਕੇ ਦੇ ਲੀਡਰਾਂ ਤੋਂ ਵੀ ਪੁੱਛ ਸਕਦੇ
ਮੇਰਾ ਸਵਾਲ
ਦਿਓ, ਮਿਹਰਬਾਨੀ, ਬੇਨਤੀ ਆ ਤੁਹਾਨੂੰ, ਇੱਕ ਮਿੰਟ ਬੋਲ ਲੈਣ ਦਿਓ।
ਹੋ ਕਿ ਤੁਹਾਡਾ ਸਾਥ ਦਿੱਤਾ ਕਿ ਨਹੀਂ ਦਿੱਤਾ। ਠੀਕ ਹੈ ਜੀ।
ਮੈਡਮ ਜੀ, ਗੱਲ ਸੁਣੋ,
ਚਲੋ ਹੁਣ ਲਾਸਟ ਸਵਾਲ।
ਆ ਵੀ ਦੇ ਦਿਓ, ਸਵਾਲ ਇੱਕ ਰਹਿ ਗਿਆ।
ਇੱਕ ਮਿੰਟ ਠਹਿਰੋ। ਇੱਕ ਚੱਲ ਤੂੰ ਕਰ ਕਰ- ਕਰ ਲੈ ਯਾਰ, ਤੈਨੂੰ ਕਹਿੰਦੇ ਕਰ ਲੈ ਗੱਲ, ਫੇਰ ਕਰ ਜੇ ਕਰ ਫੇਰ ਕਰ ਲੈ ਜਿਹੜੀ ਕਰਨੀ ਹੈ ਕਰ।
ਕਰਨ ਲੱਗੇ ਆ ਆਪ ਚੱਲਣਾ ਮੈਂ ਚੱਲਦਾ ਹਾਂ ਸਰ ਭਾਜੀ, ਮੇਰਾ ਵੀਰ, ਮੇਰਾ ਇੱਕ ਮਿੰਟ, ਮੇਰਾ ਵੀਰ, ਸਾਰੀਆਂ ਗੱਲਾਂ ਦੇ ਸਾਰੇ ਜਵਾਬ ਤਾਂ ਨਹੀਂ ਹੁੰਦੇ।
ਹਾਂਜੀ ਹਾਂਜੀ
ਤੁਸੀਂ ਆਪਣਾ ਪ੍ਰੋਟੈਸਟ ਕਰਨਾ ਸੀ ਤੇ ਪਲੀਜ਼ ਹੁਣ ਰਸਤਾ ਕਲੀਅਰ ਕਰ ਦਿਓ ਪਲੀਜ਼।
ਇਹਨਾਂ ਨੂੰ ਕਰਨ ਦਿਓ ਜੀ, ਇਹਨਾਂ ਨੂੰ ਕਰੋ।
ਸਾਡੇ ਇੱਕ ਸਾਈਡ ਤੇ ਹੋ ਜਾਓ ਭਾਜੀ।
ਇੱਕ ਮਿੰਟ
ਇੱਕ ਮਿੰਟ ਭਾਜੀ, ਪਲੀਜ਼।
ਇੱਕ ਮਿੰਟ ਯਾਰ,
ਉਹ ਕਰ ਲਓ, ਉਹ ਇੰਨਾ ਹੋ ਗਿਆ, ਪ੍ਰੋਟੈਸਟ ਹੋ ਗਿਆ ਭਾਜੀ।
ਇਹਨਾਂ ਨੂੰ ਕਰਨ।
ਹਾਂ, ਪ੍ਰੋਟੈਸਟ ਹੋ ਗਿਆ, ਜੋ ਆਪਾਂ ਕਰਨਾ ਚਾਹੁੰਦੇ ਸੀ ਕਰ ਗਏ ਜੀ।
ਨਹੀਂ, ਠੀਕ ਆ, ਠੀਕ ਆ।
ਸਰ, thank you ਭਾਜੀ, ਮਿਹਰਬਾਨੀ। ਤੁਸੀਂ ਆਪਣਾ ਕੋ ਜੋ ਕਰਨਾ, ਹੁਣ ਸਾਰਾ ਹੱਲ ਇੱਥੇ ਤਾਂ ਹੋਣਾ ਨਹੀਂ। ਪਲੀਜ਼ ਭਾਜੀ, ਸਾਈਡ ਦੇ ਪਲੀਜ਼, ਪਲੀਜ਼
ਕਿਉਂ ਪੰਜਾਬ ਦਾ ਪਾਣੀ, ਪੰਜਾਬ ਦੇ ਵਿੱਚ ਇਹ ਡੈਮ
ਭਾਜੀ। ਹੋ ਜਾਓ ਭਾਜੀ, ਪਲੀਜ਼ ਭਾਜੀ, ਹੋ ਜਾਓ ਸਾਈਡ ਤੇ ਪਲੀਜ਼ ਭਾਜੀ। ਭਾਜੀ ਸਾਈਡ ਤੇ ਹੋ ਜਾਓ ਪਲੀਜ਼ ਭਾਜੀ, ਬਸ।
ਉਹ ਲੋਕਤੰਤਰ ਇਹ ਥੋੜਾ ਵਿੱਚ ਕਿਸੇ ਨੂੰ ਡੱਕ ਲਓ।
ਹਾਂਜੀ ਮੈਡਮ ਜੀ, ਆ ਜਾਓ।
ਕਿਸੇ ਨੂੰ ਡੱਕਣ ਦਾ ਕੀ ਮਤਲਬ ਹੋਇਆ? ਉਹ ਅਸੀਂ ਡੱਕਿਆ ਉਹਨਾਂ ਨੂੰ, ਜਿਹਨਾਂ ਡੱਕਿਆ ਉਹਨਾਂ ਨੂੰ ਤੋੜ ਦਿੰਦੇ ਸਰੀਏ।
ਭਾਜੀ, ਭਾਜੀ ਮਾੜੀ ਹੋ ਜਾਓ ਪਲੀਜ਼ ਭਾਜੀ, ਸਾਈਡ ਤੇ ਹੋ ਕੇ ਕਰ ਲਓ, ਕਰ ਲਓ।
ਮੁਰਦਾਬਾਦ, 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 ਮੋਦੀ ਸ਼ਾਹ ਦੀ ਚੁਗਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤਾਨਾਸ਼ਾਹੀ ਨਹੀਂ ਚਲੇਗੀ, ਤਾਨਾਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ,
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਮੈਡਮ ਜੀ, ਮੈਡਮ ਜੀ, ਪਲੀਜ਼।
ਨਹੀਂ ਚਲੇਗੀ, ਨਹੀਂ। ਯਾਰ ਪਿੱਛੇ ਰਹਿ ਜਾ ਕੇ ਬਣੀ ਫਿਰਦੇ ਹੋ, ਲੰਘ ਲੈਣ।
ਇਹਨਾਂ ਦੀ ਹੈ।
ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਚਲੋ ਦੱਸੋ।